ਚਲੋ ਉਸਤਾਦ ਜੀ, ਇਹ ਨਾ ਜਿਹੜਾ ਕੰਮ ਕਰਨ ਡਏ ਆ, ਇਹ ਬੜਾ ਦੁਖੀ ਹੋ ਕੇ ਕਰਨ ਡਏ ਆ। ਇਹ ਲੋਕ ਭੈਣ ਚੋ ਡੇਰਿਆਂ ਤੋਂ ਗਲਾਸ ਚੁੱਕ ਕੇ ਲੈ ਜਾਂਦੇ ਆ। ਅੱਜ ਆ ਵੇਖ ਲਓ, ਤੁਹਾਨੂੰ ਵੀਡੀਓ ਦੇ ਵਿੱਚ ਦਿਖਾਏ ਕਿੰਨੇ ਗਲਾਸ ਆ, ਤੇ ਜਿੱਦਣ ਇਹ ਸੀਜ਼ਨ ਹੋਇਆ ਨਾ ਐਂਡ, ਇਹ ਲੋਕਾਂ ਗਲਾਸ ਸਾਰੇ ਚੁੱਕ ਕੇ ਲੈ ਜਾਣੇ। ਇਸ ਤਰ੍ਹਾਂ ਰੰਗ ਲੱਗਾ ਹੋਵੇ ਤੇ ਅਗਲੇ ਦੇ ਐ ਜੋ ਘਰੋਂ ਪਛਾਣ ਲਈਦਾ ਵੀ ਲੈ ਵੀ ਆਹ ਜਵਾਨੋ ਆਪਣੇ ਫਾਰਮ ਤੋਂ ਗਲਾਸ ਆਇਆ। ਇਸ ਕਰਕੇ ਆ ਘੋੜਾ ਘੁੱਟ ਭਰਿਆ ਹੁਣ। ਇਹ ਭਾਂਡਿਆਂ ਦਾ ਜਿਹੜਾ ਕੰਮ ਆ ਨਾ, ਇਹ ਏਦਾਂ ਹੀ ਸਾਂਭੀ ਜਾਂਦਾ। ਇਸ ਕਰਕੇ ਮੇਰੇ ਵੀਰ, ਕਿਸੇ ਨੇ ਵੀ ਇਸ ਤਰ੍ਹਾਂ ਮੋਟਰ ਮਾਟਰ ਦੇ ਭਾਂਡੇ ਰੱਖਣੇ ਆ, ਇਹਦਾ ਰੰਗ ਮਾਰ ਕੇ ਰੱਖਿਆ ਕਰੋ। ਆਖਿਆ ਗਵਾਚ ਜੇ ਦੂਰੋਂ ਅਗਲਾ ਦਿਖ ਜਾਂਦਾ ਵੀ ਆ ਵੀ ਹੈਗਾ। ਉਹ ਡੱਬੇ ਜੇ ਰੱਖਣੇ ਕਿੱਥੇ ਓਏ? ਇੱਕ ਰੱਖਣਾ ਮਿੱਠੂ, ਡੱਬੇ ਦੇ ਰੱਖਣੇ ਲਿਆ। ਨਾਲੇ ਜਿਹੜੀ ਕੋਈ ਡਰੰਮੀ ਡਰੰਮੀ ਆਪਣੀ ਇੱਥੇ ਸਾਰਾ ਕੁਝ ਵਾ। ਆਵੇ ਤੇਲ ਪਾਇਆ
ਉਹ ਚੀਨੀ ਪਾਉਣ ਲੱਗਾ ਮੈਂ ਚੀਨੀ ਕਰਕੇ ਰੱਖ ਦੇ।
ਦੂਰੋਂ ਭਾਂਡਾ ਕਿਉਂ ਨਾ ਪਤਾ ਲੱਗੇ ਆਪਾਂ ਨੂੰ। ਆ ਜੱਗ ਵੀ ਫੜਾ ਜੱਗ।
ਇੱਧਰ ਚੁੱਕ ਲਓ, ਇੱਥੋਂ ਆਪਾਂ ਦੇ ਪਏ ਆ ਚੰਗੇ ਨਾਲ ਲਾ ਦੇ।
ਓ ਭਾਂਡੇ ਗਲੀ ਕਰਾ ਲੋ, ਭਾਂਡੇ ਗਲੀ ਕਰਾ, ਭਾਂਡੇ ਗਲੀ ਕਰਾ ਲੋ। ਬੜੇ ਚਿਰ ਤੇ ਆਉਂਦੇ ਆ ਨਾ, ਬੜਾ ਹੁਣ ਨਹੀਂ ਆਉਂਦੇ, ਬੜੇ ਚਿਰ ਬਾਅਦ ਹੀ ਆਏ ਹੁਣ ਨਾ। ਭਾਂਡੇ ਗਲੀ ਕਰਾ ਲੋ।
ਟਾਈਮ ਤੇ ਟਾਈਮ ਤੇ ਦਸ ਮਿੰਟ ਚਲੋ ਸਾਨੂੰ ਸਾਰਾ ਕੰਮ ਛੱਡ ਗਿਆ ਕਰਨਾ ਪਿਆ ਵਾ, ਪਰ ਇੰਨਾ ਵਾ ਵੀ ਹੁਣ ਬੇਸ਼ਰਮੀ ਦੀ ਹੱਦ ਹੁੰਦੀ ਜਿਹੜਾ ਕੋਈ ਚੁੱਕ ਕੇ ਖੜੋ ਉਹਨੂੰ
ਕਿਹੜਾ ਗਿਆ ਆਪਣਾ
ਦੇਖੋ ਤੇ ਸਹੀ। ਇਹ ਗੱਲ ਕਈਆਂ ਵੀਰਾਂ ਨੇ ਆਖਣਾ ਕਮੈਂਟ ਦੇ ਵਿੱਚ ਵੀ ਯਾਰ ਦਸ ਇਹ ਸੌ ਰੁਪਏ ਕਿਲੋ ਮਿਲ ਜਾਂਦੇ।
ਮਿੱਠੂ ਲੈ ਲੈਂਦੇ ਆ।
ਗੱਲ ਮਿਲਣ ਦੀ ਨਹੀਂ ਆ, ਮਿਲਣ ਨੂੰ ਤੇ ਭਾਵੇਂ ਦਸ ਰੁਪਏ ਮਿਲ ਜਾਣ, ਪਰ ਵਗੋਚੇ ਦੀ ਮੁੜ ਕੇ ਜਿਸ ਤਰ੍ਹਾਂ ਕਾਸ਼ ਵਰਗੇ ਬੰਦੇ ਨੂੰ ਭਾਂਡੇ ਦੀ ਜ਼ਿਆਦਾ ਜ਼ਰੂਰਤ ਹੁੰਦੀ, ਫਿਰ ਇਹ ਲੜਦਾ ਸਾਡੇ ਨਾਲ।
ਬਾਬਾ ਮੇਰੀ ਗੱਲ ਬਾਬਾ ਮਿੱਠੂ ਲੈ ਲਈਏ ਨਾਲ।
ਕੀ ਹੈ?
ਨਾਲ ਮਿੱਠੂ ਏ।
ਇਹ ਮਸ਼ੀਨ ਤੇ ਵੀਰ ਜੀ ਮੈਨੂੰ ਅੱਜ ਪਤਾ ਲੱਗਾ ਵੀ ਸਬਸਿਡੀ ਅੱਸੀ ਪਰਸੈਂਟ, ਤੇ ਜਿੰਨੇ ਵੀ ਮੇਰੇ ਵੀਰ ਨੇ ਮਸ਼ੀਨ ਲੈਣੀ ਹੈ ਤੇ ਆਪਣੇ ਸੁਲਤਾਨਪੁਰ ਲੋਧੀ ਥਿੰਦ ਮਸ਼ੀਨਰੀ ਸਟੋਰ ਵਾਲੇ ਆ, ਉਹ ਪ੍ਰੋਵਾਈਡ ਕਰਵਾ ਦਿੰਦੇ ਆ। ਤੇ ਪਤਾ ਕਰਕੇ ਕੀ ਰੇਟ ਆ ਤੇ ਪੱਠੇ ਪੁੱਠੇ ਵੱਢਣ ਨੂੰ ਕਿੰਨੀ ਮੌਜ ਹੈ ਇਹਦੀ। ਆਹ ਮੂੰਗੀ ਨੂੰ ਵੇਖੋ ਕਿੱਡੀ ਸਫਾਈ ਨਾਲ ਵੱਢਣ ਦੀ, ਸ਼ਟਾਲਾ ਸਟੂਲਾ ਪੱਠੇ ਪੁੱਠੇ। ਆਪਣਾ ਜ਼ਿਮੀਂਦਾਰਾਂ ਦਾ ਹੋਰ ਕੰਮ ਸੌਖਾ ਹੋ ਜਾਊਗਾ। ਬਹੁਤ ਵਧੀਆ ਤਕਨੀਕ ਨਾਲ ਬਣਾਈ ਕਿਸੇ ਵੀ ਸੱਜਣ ਨੇ ਤੇ ਬਹੁਤ ਸੋਹਣੀ। ਉਹਨਾਂ ਨਾਲ ਸੰਪਰਕ ਕਰਕੇ ਤੇ ਇਹੋ ਜਿਹੇ ਸਾਧਨ ਜਿਹੜੇ ਆ ਉਹ ਆਪਣੇ ਧੰਦੇ ਵਿੱਚ ਕਾਮਯਾਬ ਕਰੋ।
ਆਹ ਹੁਣ ਆਪਾਂ ਜਿਹੜੀ ਮੂੰਗੀ ਦੂਜੇ ਤਰੀਕੇ ਨਾਲ ਵੱਢੀ ਸੀ ਸਪਰੇਅ ਤੋਂ ਬਿਨਾਂ ਵਾਲੀ, ਹੁਣ ਅੱਜ ਪੂਰੀ ਤਰ੍ਹਾਂ ਸੁੱਕ ਗਈ ਆ ਤੇ ਬੰਦਿਆਂ ਦੇ ਨਾਲ
ਇਹਨੂੰ ਆਪਾਂ ਟਰਾਲੇ 'ਚ ਲੋਡ ਕਰਕੇ ਤੇ ਮਸ਼ੀਨ ਟਰਾਲੇ ਨਾਲ ਲੱਦਣੀ ਪੈਣੀ। ਵੇਖੋ, ਸੁੱਕ ਕੇ ਪੂਰੇ ਪੱਤੇ, ਇੱਕ ਟਰਾਲਾ ਹੋਣਾ ਵੱਧ ਤੋਂ ਵੱਧ। ਥੱਲੇ ਤੜਕੇ ਲੱਦਿਆ ਦੇ। ਕੱਦ ਦੀ ਤਿਆਰੀ, ਅੱਜ ਬੱਦਲਵਾਈ ਵੀ ਹੈਗੀ ਆ। ਖਾਦ ਪਾਉਣੇ ਕੱਦ ਨੂੰ। ਕੱਦ ਦੇ ਵਿੱਚ ਇੱਕ ਬੋਰਾ ਦੂਜਾ ਆਪਣਾ ਅੱਧਾ ਬੋਰਾ ਸੁਪਰ ਦਾ ਤੇ ਅੱਧਾ ਯੂਰੀਆ ਦਾ ਪਾ ਕੇ ਤੇ ਕੱਦ ਮਾਰਨ ਤੋਂ ਪਹਿਲਾਂ ਵਿੱਚ ਪਾ ਦਈਦਾ। ਮੁੜ ਕੇ ਜਿਹੜੀ ਆ ਬਾਅਦ ਦੇ ਵਿੱਚ ਖਾਦ ਜਿਹੜੀ ਆ ਉਹ ਆਪਣੀ ਘੱਟ ਪੈਂਦੀ ਆ।
ਉਹ ਕ੍ਰਾਸ ਪਾਓ, ਉਧਰੋਂ ਪਾ ਕੇ ਇਧਰ ਪਾਓ।
ਰਸਤਾ ਬਣਾਉਣ ਲੱਗੇ ਸੀ, ਥੱਲੇ ਰੇਤ ਨਿਕਲ ਆਈ, ਟਰੈਕਟਰ ਥੱਲੇ ਬਹਿ ਗਿਆ, ਹੁਣ ਜ਼ੋਰ ਨਹੀਂ ਲਾਉਂਦਾ। ਹੁਣ ਦੂਜਾ ਟਰੈਕਟਰ ਪਾ ਕੇ ਫੇਰ ਕੱਢਦੇ। ਖੁੱਬਾ ਤੇ ਮਾੜਾ ਜਿਹਾ ਹੀ ਆ, ਪਰ ਥੱਲੇ ਲੱਗ ਗਿਆ ਨਾ।